ਮੈਂ ਤਾਂ ਵੈਸੇ ਗੱਲ ਕਰਨੀ ਨਹੀਂ ਸੀ ਚਾਹੁੰਦਾ, ਹੁਣ ਸਿਰਸੇ ਵਾਲੇ ਮਾਮਲੇ ਕਰਕੇ ਕਰਨੀ ਪੈ ਰਹੀ ਆ। 2 ਹਫ਼ਤਿਆਂ ਦੀ ਗੱਲ ਹੈ, ਇੱਕ ਗੋਰੀ ਆਈ ਟੈਕਸੀ ਦੇ ਵਿੱਚ, ਤੇ ਉਹ ਗੋਰੀ ਆਈ ਤਾਂ ਮੈਨੂੰ ਕਹਿੰਦੀ ਆਪਣਾ ਮੋਬਾਈਲ ਦੇ। ਮੈਂ ਕਿਹਾ ਮੋਬਾਈਲ ਕੀ ਕਰਨਾ ਵੀ ਆਪਾਂ ਕਿਸੇ ਨੂੰ, ਮੈਂ ਕਿਹਾ ਨੰਬਰ ਨਹੀਂ ਮਿਲਾਉਣ ਦੇਣਾ ਕੋਈ। ਕਹਿੰਦੀ ਨਹੀਂ, ਮੈਨੂੰ ਨੋਟਪੈਡ ਕੱਢ ਕੇ ਦੇ ਬਸ, ਮੈਂ ਕੁਛ ਲਿਖਣਾ। ਉਹਨੇ ਲਿਖਿਆ, ਬਹੁਤ ਗਲਤ ਚੀਜ਼ ਲਿਖ ਕੇ ਦਿੱਤੀ ਮੈਨੂੰ। ਕਿਉਂ ਉਹਨੇ ਲਿਖ ਕੇ ਤਾਂ ਦਿੱਤਾ ਕਿਉਂਕਿ ਉੱਥੇ ਕੈਮਰਾ ਹੁੰਦਾ ਟੈਕਸੀ ਦੇ ਵਿੱਚ ਤੇ ਆਡੀਓ ਵੀ ਉੱਥੇ ਰਿਕਾਰਡ ਹੁੰਦੀ ਆ। ਉਹਨੇ ਲਿਖ ਕੇ ਮੈਨੂੰ ਕਹਿੰਦੀ ਵੀ $40 ਦੇ ਵਿੱਚ ਮੈਂ ਆਹ ਵੀ ਫਲਾਣਾ ਘਟੀਆ ਕੰਮ, ਸੈਕਸ ਨਾਲ ਰਿਲੇਟਡ ਇੱਕ ਕੰਮ ਉਹਨੇ, ਮੈਂ ਇੱਥੇ ਚੀਜ਼ ਦਾ ਨਾਂ ਵੀ ਨਹੀਂ ਲੈਣਾ ਚਾਹੁੰਦਾ ਉਹਦਾ, ਬਹੁਤ ਘਟੀਆ ਚੀਜ਼ ਆ। ਮੈਨੂੰ ਕਹਿੰਦੀ ਮੈਂ ਤੇਰੇ ਨਾਲ ਆਹ ਚੀਜ਼ ਕਰਨ ਨੂੰ ਤਿਆਰ ਆ, ਮੈਨੂੰ $40 ਦੇ ਦੀ। ਹੁਣ ਤੁਹਾਨੂੰ ਪੱਗ ਦੀ ਗੱਲ ਕਰਨ ਲੱਗਿਆ, ਉੱਥੇ ਜੋ ਕੀ ਹੋਇਆ ਗੱਲ, ਉਹਨੇ ਮੈਨੂੰ ਜੋ ਦੱਸੀ ਗੱਲ ਬਾਅਦ ਵਿੱਚ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਵੇਸਵਾ ਆ? ਕਹਿੰਦੀ ਨਹੀਂ। ਉਹਦੇ 2-3 ਕੁ ਪੈਗ ਲੱਗੇ ਹੋਏ ਸੀ ਗੋਰੀ ਦੇ। ਮੈਨੂੰ ਕਹਿੰਦੀ ਪੈਸਿਆਂ ਦੀ ਲੋੜ ਆ ਮੈਨੂੰ। ਤੇ ਇੱਧਰ ਤੁਹਾਨੂੰ ਪਤਾ ਜੋ ਸੈਕਸ ਆ, ਇੱਧਰ ਕੋਈ ਮਾਇਨੇ ਨਹੀਂ ਰਖਾਉਂਦਾ, ਕੋਈ ਗਿਣਤੀ 'ਚ ਨਹੀਂ ਆਉਂਦੀ ਚੀਜ਼। ਸਾਡੇ ਗੁਰੂਆਂ ਨੇ ਸਾਨੂੰ ਇਸ ਚੀਜ਼ ਦੇ ਸੰਬੰਧ ਵਿੱਚ ਕਿਹਾ ਵੀ ਭਾਈ ਤੁਸੀਂ ਸਮਾਜਿਕ ਨਿਯਮਾਂ ਨੂੰ ਮੰਨਣਾ, ਗੈਰ ਸਮਾਜਿਕ ਸਰੀਰਕ ਸੰਬੰਧ ਨਹੀਂ ਬਣਾਉਣੇ, ਪਰ ਇੱਧਰ ਕੋਈ ਖਾਸ ਗੱਲ ਨਹੀਂ ਹੈਗੀ। ਇੱਧਰ ਤਾਂ ਐਵੇਂ ਕਹਿ ਲਓ ਆਲੂ ਵਾਲੀ ਸਬਜ਼ੀ ਬਣਾਈ ਹੋਈ ਹੈ ਇਹਨਾਂ ਨੇ ਤਾਂ ਇਹ ਚੀਜ਼ ਨੂੰ ਕੋਈ ਸਮਝਦੀ ਹੈ ਨਹੀਂ ਇਹ ਚੀਜ਼ ਨੂੰ। ਮੈਨੂੰ ਕਹਿੰਦੀ ਆਹ ਚੀਜ਼ ਕਰੂੰਗੀ ਤੇ ਆਹ ਲੈ ਫੜ ਮੋਬਾਈਲ, ਮੈਨੂੰ ਦਿਖਾਇਆ। ਚਲੋ ਮੈਨੂੰ ਕਹਿੰਦੀ ਸੌਦਾ ਮਾੜਾ ਨਹੀਂ ਹੈਗਾ $40 'ਚ। ਮੈਂ ਵੀ ਦੇਖ ਤੂੰ ਵੇਸਵਾ ਆ? ਮੈਨੂੰ ਕਹਿੰਦੀ ਨਹੀਂ, ਕਹਿੰਦੀ ਮੈਨੂੰ ਪੈਸਿਆਂ ਦੀ ਲੋੜ ਆ। ਤੇ ਮੈਂ ਕਿਹਾ ਪੈਸਿਆਂ ਦੀ ਲੋੜ ਆ, ਤੂੰ ਮੇਰੇ ਤੋਂ ਊਂ ਮੰਗ ਲਾ ਜੋ ਪੈਸੇ ਚਾਹੀਦੇ ਨੇ ਤੈਨੂੰ, $40 ਚਾਹੀਦੇ ਨੇ, ਕੋਈ ਗੱਲ ਨਹੀਂ। ਕਹਿੰਦੀ $10 ਹੋਰ ਦੇ ਦੀ, ਮੇਰੇ ਨੂੰ ਕਿਸ ਕਰ ਲਈ, ਜੋ ਮਰਜ਼ੀ ਕਰ ਲਈ। ਇਹ ਮੇਰੇ ਨਾਲ ਨਹੀਂ ਹੁੰਦਾ ਇਕੱਲੇ ਨਾਲ, ਇਹ ਹੋਰ ਵੀ ਟੈਕਸੀ ਡਰਾਈਵਰਾਂ ਨੂੰ ਬਹੁਤ ਨੂੰ ਟੱਕਰਦੀਆਂ ਰਹਿੰਦੀਆਂ ਨੇ ਉਰੇ ਇਹੋ ਜਿਹੀਆਂ। ਮੈਂ ਕਿਹਾ ਵੀ ਦੇਖ $50 ਨੇ, ਤੂੰ $50 ਪਿੱਛੇ, ਹੋਣੀ ਆ 22 ਸਾਲਾਂ ਦੀ ਹੋਣੀ ਆ ਕੁੜੀ, ਗੋਰੀਆਂ ਬਥੇਰੀਆਂ ਉਰੇ ਦੀਆਂ ਸੋਹਣੀਆਂ ਸੁਨੱਖੀਆਂ ਨੇ। ਮੈਂ ਉਹਨੂੰ ਕਿਹਾ ਮੈਂ ਤੂੰ ਇੰਨੀ ਸੋਹਣੀ ਸੁਨੱਖੀਆਂ, 22-23 ਸਾਲ ਤੇਰੀ ਏਜ ਆ, ਤੂੰ ਆਹ ਕੀ $50 ਪਿੱਛੇ ਇਹੋ ਜਿਹਾ ਕੰਮ ਕਰਨ ਨੂੰ ਫਿਰਦੀ ਆ? ਕਹਿੰਦੀ ਮੈਨੂੰ ਲੋੜ ਆ ਪੈਸਿਆਂ ਦੀ। ਕਹਿੰਦੀ ਦੇਖ ਤੂੰ ਮੈਨੂੰ $50 ਤੂੰ ਦੇ ਦੇ, ਵੀ ਬਾਕੀ ਮੈਨੂੰ ਚਾਹੀਦਾ $150 ਚਾਹੀਦਾ ਆ, ਤੇ ਬਾਕੀ 50-50 ਮੈਂ ਐਵੇਂ ਹੋਰ ਦੋ ਬੰਦਿਆਂ ਤੋਂ ਬਣਾ ਲੂੰਗੀ। ਮੈਂ ਤੂੰ ਪਹਿਲਾਂ ਕਦੇ ਕੀਤਾ? ਕਹਿੰਦੀ ਹਾਂ, ਪਹਿਲਾਂ ਕੁਝ ਵਾਰ ਹੋਇਆ ਵੀ ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਸਖਤ ਲੋੜ ਪਈ ਆ ਤੇ ਮੈਂ ਕਰ ਲੈਂਦੀ ਆ ਐਵੇਂ। ਤੇ ਮੈਂ ਕਿਹਾ ਗੱਲ ਸੁਣ, ਵੀ ਮੈਂ ਇਹ ਨਾ ਸੋਚੀ ਵੀ ਇਸ ਸਮੇਂ ਤੇਰੇ ਨਾਲ gurjant ਸਿੰਘ ਬੋਲ ਰਿਹਾ, ਮੈਂ ਦਸ਼ਮੇਸ਼ ਪਿਤਾ ਦਾ ਪੋਤਾ, ਮੈਂ ਖਾਲਸਾ ਆ। ਉਹਨੂੰ ਸਮਝਾਇਆ ਸਿੱਖੀ ਬਾਰੇ। ਮੈਂ ਗੱਲ ਮੇਰੀ ਹੁਣ ਗੌਰ ਨਾਲ ਸੁਣੀ। ਸਾਡੇ ਮੈਂ ਕਿਹਾ ਨਾ ਤਾਂ ਇਹ ਚੀਜ਼ ਅਲਾਉਡ ਆ ਕਿ ਅਸੀਂ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਗੈਰ ਸਮਾਜਿਕ ਸਰੀਰਕ ਸੰਬੰਧ ਬਣਾਈਏ, ਤੇ ਨਾ ਅਸੀਂ ਕਿਸੇ ਨੂੰ ਇਹ ਕਰਨ ਦੇ ਲਈ ਜਾਣ ਦੇ ਸਕਦੇ ਹਾਂ। ਆਪਣੇ ਸਾਹਮਣੇ ਸਾਡੇ ਕੋਈ ਮਜਬੂਰ ਬੰਦਾ ਬੈਠਾ ਹੋਵੇ, ਕੋਈ ਔਰਤ ਬੈਠੀ ਹੋਵੇ, ਅਸੀਂ ਉਹਨੂੰ ਨਾ ਮੈਂ ਇਹ ਜਾਂ ਤੈਨੂੰ ਇਜਾਜ਼ਤ ਦੇ ਸਕਦਾ ਕਿ ਬਾਕੀ ਦੋ ਬੰਦਿਆਂ ਕੋਲੋਂ ਜਾ ਕੇ ਐਵੇਂ 50-50 ਡਾਲਰ ਬਣਾਵੇਂ। ਤੈਨੂੰ ਪੈਸਿਆਂ ਦੀ ਲੋੜ ਆ, ਤੈਨੂੰ ਮੈਂ ਦੇ ਦਿੰਦਾ।
ਮੈਂ ਕਿਹਾ ਦੱਸ ਤੈਨੂੰ $150 ਦੀ ਲੋੜ ਆ, ਮੈਂ ਦਿੰਦਾ। $150 ਉਹਨੂੰ ਮੈਂ ਉਹਦੇ ਹੱਥ 'ਚ ਫੜਾਤਾ। ਮੈਂ ਤੂੰ ਕਿਸ ਦੀ ਧੀ ਆ, ਕਿਸ ਦੀ ਭੈਣ ਆ, ਇਹ ਕੰਮ ਨਹੀਂ ਕਰਨਾ। ਮੈਂ ਕਿਹਾ ਹੋ ਸਕਦਾ ਧੀ ਭੈਣ ਵਾਲੀ ਜੋ ਗੱਲਬਾਤ ਆ ਤੁਹਾਡੇ ਕਲਚਰ ਦੇ ਵਿੱਚ ਇਹ ਚੀਜ਼ ਮਾਇਨੇ ਨਾ ਰਖਾਉਂਦੀ ਹੋਵੇ, ਪਰ ਸਾਡੇ ਕਲਚਰ ਦੇ ਵਿੱਚ ਪਰਿਵਾਰ ਦੀ ਸਭ ਤੋਂ ਵੱਡੀ ਇੱਜ਼ਤ ਧੀ ਹੁੰਦੀ ਆ, ਭੈਣ ਹੁੰਦੀ ਆ। ਸਾਡੇ ਤਾਂ ਮੈਂ ਕਿਹਾ ਬੰਦਾ ਵੱਢ ਦਿੰਦੇ ਨੇ ਜੇ ਇਹੋ ਜਿਹੀ ਗੱਲਬਾਤ ਹੋ ਜਾਵੇ। ਵੀ ਤੁਹਾਡੇ ਮੈਨੂੰ ਨਹੀਂ ਪਤਾ ਕੀ ਆ, ਪਰ ਮੈਂ ਜੋ ਮੈਨੂੰ ਮੇਰੇ ਗੁਰੂਆਂ ਤੋਂ ਸਿੱਖਿਆ ਮਿਲੀ ਆ ਮੈਂ ਉਵੇਂ ਤੇਰੇ ਨਾਲ ਕਰਨਾ, ਉਹਦੇ ਅਕੋਰਡਿੰਗ ਚੱਲਣਾ। ਇਹ gurjant ਸਿੰਘ ਦਾ ਮੈਂ ਕਿਹਾ ਜੋ ਮਨ ਆ ਗੰਦਾ ਹੋ ਸਕਦਾ, ਪਰ ਮੈਂ ਇਸ ਸਮੇਂ ਆਪਣੇ ਗੁਰੂ ਦੇ ਅਕੋਰਡਿੰਗ ਗੱਲ ਕਰ ਰਿਹਾ। ਤੈਨੂੰ $150 ਦੀ ਲੋੜ ਆ, ਆ ਲੈ ਫੜ, ਪਰ ਪ੍ਰੋਮਿਸ ਕਰ ਪੈਸੇ ਦੀ ਖਾਤਰ ਕਦੇ ਨਾ ਆਪਣੀ ਇੱਜ਼ਤ ਵੇਚੇਂਗੀ ਤੇ ਨਾ ਕਦੇ ਆਪਣੇ ਮਨ ਦੇ ਵਿੱਚ ਖਿਆਲ ਲਿਆਏਂਗੀ। ਉਹ ਗੋਰੀ ਉਸ ਸਮੇਂ ਰੋਣ ਲੱਗ ਗਈ, ਕਹਿੰਦੀ ਇਹ ਕਿਵੇਂ ਹੋ ਸਕਦਾ ਕੋਈ ਬੰਦਾ ਮੈਨੂੰ ਕੋਈ ਜਾਣ ਪਛਾਣ ਹੈ ਨਹੀਂ ਤੇ ਮੈਂ ਸਗੋਂ ਉਹਨੂੰ ਕਹਿ ਰਹੀ ਹਾਂ ਵੀ ਮੈਂ ਤੈਨੂੰ $40 'ਚ ਤੇਰੇ ਨਾਲ ਆਹ ਚੀਜ਼ ਕਰਨ ਨੂੰ ਤਿਆਰ ਆ, ਵੀ ਮੈਨੂੰ ਤਾਂ ਜਦੇ ਬੰਦੇ ਕਹਿ ਦਿੰਦੇ ਨੇ ਬਈ ਤੂੰ ਹਾਂ ਠੀਕ ਆ ਵੀ ਆ ਜਾ ਸਾਡੇ ਨਾਲ ਕਰ, ਵੀ ਜਿਹੜਾ ਮੇਰੇ ਨਾਲ ਪਹਿਲਾਂ ਕਦੇ ਇੰਸੀਡੈਂਟ ਹੋਏ ਨੇ, ਵੀ ਤੂੰ ਮੈਨੂੰ ਐਵੇਂ ਕਿ ਮੈਂ ਕਿਹਾ ਮੇਰੇ ਗੁਰੂਆਂ ਦੀ ਸਿੱਖਿਆ, ਕਿਸ ਦੀ ਧੀ ਆ ਕਿਸ ਦੀ ਭੈਣ ਆ। ਉਹ ਰੋਣ ਲੱਗ ਗਈ ਗੋਰੀ, ਗੋਰੀ ਉੱਥੇ ਰੋਈ ਕਾਫੀ ਜ਼ਿਆਦਾ। ਸੋਮਵਾਰ ਦੀ ਗੱਲ ਆ, ਪਿਛਲੇ ਵੀਕ ਦਾ ਜੋ ਸੋਮਵਾਰ ਸੀਗਾ, ਆਹ ਨਹੀਂ ਇਸ ਤੋਂ ਪਿਛਲਾ, ਯਾਨੀ ਕਹ ਲਓ 14 ਦਿਨ ਹੋ ਗਏ ਲਗਭਗ, ਰਾਤ ਨੂੰ 11 ਵਜੇ ਦੀ ਗੱਲ ਆ, ਹਾਈਂਡਲੀ ਸਟਰੀਟ ਦੀ ਗੱਲ ਆ, ਐਡੀਲੇਡ ਦੇ ਵਿੱਚ। ਉਹ ਮੈਨੂੰ ਕਹਿੰਦੀ ਵੀ ਮੈਂ ਪੱਗਾਂ ਵਾਲੇ ਬੰਦਿਆਂ ਨੂੰ ਬਹੁਤ ਗਲਤ ਸਮਝਦੀ ਸੀ ਪਹਿਲਾਂ। ਹੁਣ ਗੱਲ ਪੱਗ ਤੋਂ ਸ਼ੁਰੂ ਹੋਈ ਸੀ, ਮੈਂ ਤਾਂ ਦੱਸੀ ਆ ਗੱਲ ਇਹ। ਸਾਡੇ ਨੌਜਵਾਨ ਨੇ ਜੋ ਪੱਗ ਨੂੰ ਸਰਦਾਰੀ ਕਹਿ ਦਿੰਦੇ ਨੇ, ਬਸ ਵੀ ਪੱਗ ਬੰਨ੍ਹ ਲਈ ਤਾਂ ਸਰਦਾਰੀ ਆ। ਉਹ ਕੁੜੀ ਕਹਿੰਦੀ ਵੀ ਮੈਂ ਪੱਗਾਂ ਵਾਲੇ ਬੰਦੇ ਬਹੁਤ ਦੇਖੇ ਨੇ ਜਿਨ੍ਹਾਂ ਨੂੰ ਮੈਂ ਕਦੇ ਟੈਕਸੀ 'ਚ ਗਈ ਤੇ ਉਹ ਮੈਨੂੰ ਕਹਿੰਦੇ ਨੇ ਵੀ ਜਾਂ ਤਾਂ ਪੈਸੇ ਦੇ, ਨਹੀਂ ਸਾਡੇ ਨਾਲ ਸਰੀਰਕ ਸੰਬੰਧ ਬਣਾ, ਪੱਗਾਂ ਵਾਲੇ। ਉਹ ਕਹਿੰਦੀ, ਤੇ ਇਹ ਗੱਲ ਕੋਈ ਝੂਠੀ ਨਹੀਂ ਹੈਗੀ, ਪੁੱਛ ਲਿਓ, ਬੰਦੇ ਸਾਡੇ ਗਲਤੀਆਂ ਕਰਦੇ ਵੀ ਨੇ ਇਹੋ ਜਿਹੀਆਂ। ਉਹ ਕਹਿੰਦੀ ਮੈਂ ਬਹੁਤ ਗਲਤ ਮੰਨਦੀ ਸੀ ਪੱਗਾਂ ਵਾਲਿਆਂ ਨੂੰ, ਮੈਨੂੰ ਨਹੀਂ ਸੀ ਪਤਾ ਵੀ ਤੁਹਾਡਾ ਧਰਮ ਇਹੋ ਜਿਹਾ ਆ। ਮੈਂ ਕਿਹਾ ਦੇਖੋ ਪੱਗ ਬੰਨਣੀ ਗੱਲ ਅਲੱਗ ਆ, ਪਰ ਰੂਲਸ ਨੂੰ ਫੋਲੋ ਕਰਨਾ, ਜਿਵੇਂ ਕਿ ਮੈਂ ਕਿਹਾ ਤੁਹਾਡੇ ਜੀਸਸ ਹੋਏ ਨੇ, ਤੁਸੀਂ ਕਹਾ, ਮੈਂ ਕਿਹਾ ਤੂੰ ਆਪ ਜੀਸਸ ਦੇ ਰੂਲਸ ਨੂੰ ਫੋਲੋ ਕਰਦੀ ਆ ਜੋ ਉਹਨਾਂ ਨੇ ਬਣਾਏ ਨੇ ਤੁਹਾਡੇ ਲਈ? ਕਹਿੰਦੀ ਨਹੀਂ। ਮੈਂ ਉਵੇਂ ਸਾਡੇ ਵੀ ਨੌਜਵਾਨ ਹੈਗੇ ਨੇ ਜੋ ਪੱਗ ਤਾਂ ਬੰਨ੍ਹ ਲੈਂਦੇ ਨੇ ਪਰ ਫੋਲੋ ਕਰਦੇ ਨਹੀਂ ਰੂਲਸ ਨੂੰ। ਮੈਂ ਇਸ ਕਰਕੇ ਮੈਂ ਗਲਤ ਹੋ ਸਕਦਾ, ਪਰ ਮੇਰੇ ਕਰਕੇ ਕਦੇ ਮੇਰੇ ਧਰਮ ਨੂੰ ਟਾਰਗੇਟ ਨਾ ਕਰੀਂ, ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ। ਤੂੰ ਚੱਕ ਆ $150 ਲੈ ਜਾ, ਖੁਸ਼ ਰਹਿ, ਪਰ ਆ ਘਟੀਏ ਕੰਮ ਨਾ ਕਰੀਂ, ਆਪਣੀ ਇੱਜ਼ਤ ਨਾ ਵੇਚ ਜੀ ਦੇ ਪਿੱਛੇ। ਥੋੜੇ ਜਿਹੇ ਪੈਸੇ ਨੇ, ਮੈਂ ਕਿਹਾ ਤੂੰ ਆਪਣੇ ਵੱਲ ਦੇਖ, 22-23 ਸਾਲ ਉਮਰ ਆ ਤੇਰੀ, ਸੋਹਣੀ ਸੁਨੱਖੀ ਆ, ਵਧੀਆ ਕਿਤੇ ਕੰਮਕਾਰ ਕਰ, ਵਧੀਆ ਮਿਹਨਤ ਕਰ। ਪੈਸਿਆਂ ਦੀ ਕਮੀ ਹੁੰਦੀ ਆ ਤਾਂ ਇਹਦਾ ਮਤਲਬ ਇਹ ਥੋੜੀ ਹੁਣ ਪੈਸੇ ਘੱਟ ਗਏ ਤਾਂ ਮੈਂ ਕਿਹਾ ਆਪਣੇ ਬਾਪ ਤੋਂ ਮੈਂ ਕਹਿੰਦੀ ਮੇਰੇ ਬਾਪ ਨੇ ਤਾਂ ਕਹਿੰਦੀ ਕੁੰਡਾ ਲਾਇਆ ਹੋਇਆ, ਕਹਿੰਦੀ ਰਾਤ ਨੂੰ ਤੇ ਸਵੇਰੇ 3-3 ਵਜੇ ਕਹਿੰਦੀ ਉਹਨੇ ਖੋਲਣਾ, ਕਹਿੰਦੀ ਮੈਨੂੰ ਉਹਨੇ ਘਰੇ ਨਹੀਂ ਵੜਨ ਦੇਣਾ, ਉਹਦੇ ਨਾਲ ਵੀ ਅਣਬਣ ਹੋਣੀ ਆ, ਲੱਛਣ ਮਾੜੇ ਹੋਣੇ ਨੇ। ਚਲੋ ਜੋ ਮੇਰਾ ਫਰਜ਼ ਬਣਦਾ ਸੀ, ਨਾ ਤਾਂ ਆਪਾਂ ਕਿਸੇ ਦੇ ਨਾਲ ਆਹ ਚੀਜ਼ ਕਰ ਸਕਦੇ ਆ, ਨਾ ਕਿਸੇ ਨੂੰ ਮੇਰੇ ਸਾਹਮਣੇ ਕੋਈ ਬੈਠੀ ਆ ਉਹ ਕਹਿੰਦੀ ਮੈਂ ਫਲਾਣੇ ਨਾਲ ਜਾ ਕੇ ਐਂ ਕਰੂੰ ਪੈਸਿਆਂ ਦੀ ਖਾਤਰ, ਉਹ ਵੀ ਇੱਕ ਖਾਲਸੇ ਨੂੰ ਸ਼ੋਭਾ ਨਹੀਂ ਦਿੰਦਾ ਵੀ ਉਹਨੂੰ ਉੱਥੇ ਜਾਣ ਦੇਵੇ। ਸੋ ਆਪਾਂ $150 ਦਿੱਤਾ। ਤੇ ਪੱਗਾਂ ਬਾਰੇ ਇੱਕ ਹੋਰ ਗੱਲ ਕਹੀ, ਕਹਿੰਦੀ ਮੈਨੂੰ ਕਹਿ ਦਿੰਦੇ ਨੇ ਕਈ ਵਾਰ ਬਿਠਾਉਂਦੇ ਨੇ ਹਾਈਂਡਲੇ ਸਟਰੀਟ 'ਚੋਂ, ਕਹਿੰਦੀ ਕਹਿ ਦਿੰਦੇ ਨੇ, ਮੈਂ ਉਹਨੂੰ ਉਦੋਂ ਹੀ ਮੌਕੇ ਤੇ ਦੱਸ ਦਿੰਦੀ ਆ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਵੀ ਮੇਰੇ ਕੋਲ ਘੱਟ ਨੇ, ਤਾਂ ਕਹਿੰਦੇ ਨੇ ਦੱਸ ਸਾਨੂੰ ਉਹਦੇ ਬਦਲੇ ਫਿਰ ਹੋਰ ਕੀ ਦੇਂਗੀ।
ਯਾਰ ਬੜੀ ਸ਼ਰਮ ਮਹਿਸੂਸ ਹੋਈ ਉਸ ਸਮੇਂ। ਦੇਖੋ, ਕੋਈ ਵੀ ਸਿੱਖ ਆ, ਕੋਈ ਵੀ ਨੌਜਵਾਨ ਆ, ਭਾਵੇਂ ਧੀ ਆ ਭਾਵੇਂ ਭੈਣ ਆ, ਹਰ ਇੱਕ ਦਾ ਫਰਜ਼ ਬਣਦਾ ਅਸੀਂ ਕਿਤੇ ਵੀ ਕਿਸੇ ਵੀ ਦੇਸ਼ ਦੇ ਵਿੱਚ ਰਹੀਏ, ਅਸੀਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੀਏ ਤਾਂ ਕਿ ਸਾਡੀ ਕਮਿਊਨਿਟੀ ਤੇ ਕੋਈ ਉਂਗਲ ਨਾ ਖੜੀ ਕਰ ਸਕੇ, ਭਾਵੇਂ ਪੰਜਾਬ ਦੇ ਵਿੱਚ ਵੀ ਆ। ਹੁਣ ਤੁਸੀਂ ਸਿਰਸੇ ਵਾਲੇ ਦਾ ਰੌਲਾ ਪਾਈ ਜਾਂਦੇ ਹੋ ਸਾਰੇ ਹੀ, ਆਹ ਕਰਤਾ ਸਿਰਸੇ ਵਾਲੇ ਨੇ, ਉਹ ਕਰਤਾ। ਉਹ ਤੁਸੀਂ ਆਪਣੇ ਵੱਲ ਤਾਂ ਦੇਖੋ ਯਾਰ, ਤੁਹਾਡੇ ਸਿਰ ਤੇ ਖੁਦ ਦੇ ਕੇਸ ਹੈ ਨਹੀਂਗੇ, ਤੁਹਾਡੇ ਦਾੜੀਆਂ ਹੈ ਨਹੀਂਗੀਆਂ। ਕੁੜੀਆਂ ਕਹਿੰਦੀਆਂ ਸਾਨੂੰ ਦਾੜੀਆਂ ਵਾਲੇ ਮੁੰਡੇ ਪਸੰਦ ਨਹੀਂ। ਅਸੀਂ ਲੱਚਰ ਗੀਤ ਸੁਣਦੇ ਹਾਂ, ਗੰਦੇ ਗੀਤ, ਕਾਲਜਾਂ ਵਿੱਚ ਆਸ਼ਕੀਆਂ ਕਰਦੇ ਹਾਂ ਜਾ ਕੇ, ਗੈਰ ਸਮਾਜਿਕ ਸਰੀਰਕ ਸੰਬੰਧ ਬਣਾਉਂਦੇ ਹਾਂ, ਮੁੰਡੇ ਕੁੜੀਆਂ ਰਾਤਾਂ ਨੂੰ ਲੁਕ ਛਿਪ ਕੇ ਇੱਕ ਦੂਜੇ ਦੇ ਘਰੇ ਜਾਂਦੇ ਨੇ, ਗੰਦ ਪਾਉਂਦੇ ਨੇ। ਪ੍ਰਚਾਰਕ ਸਾਡੇ ਇਹ ਚੀਜ਼ ਬੋਲਦੇ ਨਹੀਂ, ਸ਼ਾਇਦ ਸ਼ਰਮ ਮਹਿਸੂਸ ਕਰਦੇ ਨੇ ਬੋਲਣ ਦੇ ਵਿੱਚ, ਜਾਂ ਫਿਰ ਇਹ ਦੇਖਦੇ ਹੋਣਗੇ ਜਿਵੇਂ ਕਿ ਦਾਸ ਦਾ ਜਿਵੇਂ ਕਿ ਕਹਿ ਲਓ ਵਿਰੋਧ ਹੋ ਰਿਹਾ, ਜਿਵੇਂ ਮੇਰਾ ਕਾਫੀ ਜ਼ਿਆਦਾ ਵਿਰੋਧ ਹੋਇਆ, ਚਲੋ ਬਹੁਤ ਜ਼ਿਆਦਾ ਵੀਰ ਭੈਣਾਂ ਨਾਲ ਵੀ ਜੁੜੇ ਹੋਏ ਨੇ, ਹੋ ਸਕਦਾ ਇਹ ਚੀਜ਼ ਤੋਂ ਡਰਦੇ ਹੋਣ, ਪਰ ਅਸੀਂ ਤਾਂ ਇਸ ਤਰ੍ਹਾਂ ਜੋ ਗੁਰੂ ਦਾ ਹੋਕਾ ਆ, ਜੋ ਗੁਰੂ ਦੇ ਉਪਦੇਸ਼ ਦਾ, ਉਹ ਦਿੰਦੇ ਹੀ ਰਹਿਣਾ ਆ, ਜੋ ਮਰਜ਼ੀ ਹੋ ਜਾਵੇ, ਇੱਕ ਪਾਸਾ ਕਰਕੇ ਹੀ ਹਟਾਂਗੇ। ਦੋਸ਼ ਸਿਰਸੇ ਵਾਲਾ ਦਾ ਨਹੀਂ, ਦੋਸ਼ ਤੁਹਾਡਾ ਆ। ਦੁਨੀਆ ਤੇ ਘਟੀਆ ਲੋਕਾਂ ਦੀ ਕੋਈ ਕਮੀ ਨਹੀਂ। ਉਹ ਬਾਰ-ਬਾਰ ਤੁਹਾਡੇ ਧਰਮ ਨੂੰ ਟਾਰਗੇਟ ਕਰਨਗੇ, ਬਾਰ-ਬਾਰ ਕੋਸ਼ਿਸ਼ ਕਰਨਗੇ। ਯਾਰ ਤੁਸੀਂ ਖੁਦ ਹੀ ਐਡੇ ਮੁਕਾਮ ਤੇ ਖੜ ਜਾਓ ਜਾ ਕੇ, ਇੰਨੀ ਤਰੱਕੀ ਕਰੋ। ਯਹੂਦੀਆਂ ਨੇ ਕੋਸ਼ਿਸ਼ ਕੀਤੀ ਸੀ ਕਿ ਅਸੀਂ ਕਰੀਏ ਕੀ, ਆਪਣੀ ਕੌਮ ਨੂੰ ਬਚਾਈਏ ਕਿਵੇਂ। ਉਹ 700 ਸਾਲ ਭਟਕਦੇ ਰਹੇ ਨੇ, ਉਹਨਾਂ ਕੋਲ ਦੇਸ਼ ਨਹੀਂ ਸੀ। ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਆਪਣੀ ਕੌਮ ਨੂੰ ਪੜ੍ਹਾਈਏ, ਅਸੀਂ ਬੱਚਿਆਂ ਨੂੰ ਪੜ੍ਹਾਈਏ। ਉਹ ਕੋਈ ਸਿੱਖ ਲਓ ਹਿਸਟਰੀ ਤੋਂ। ਸਾਡੇ ਜੋ ਸਿੱਖ ਸੀਗੇ ਪੁਰਾਣੇ, ਉਹ ਵਿਦਵਾਨ ਵੀ ਸੀਗੇ, ਦਿਮਾਗ ਵੀ ਸੀ ਉਹਨਾਂ ਦੇ, ਉਹ ਯੋਧੇ ਵੀ ਸੀ। ਸਾਡੇ ਅੱਜ ਕੀ ਆ, ਨਾ ਯੋਧੇ ਰਹੇ ਨੇ ਨਾ ਉਹ ਦਿਮਾਗ ਨੇ। ਅੱਜ ਕੱਲ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਜੋ ਚੀਜ਼ ਆ ਉਹ ਸਾਡੇ ਅਕੋਰਡਿੰਗ ਹੋਣੀ ਚਾਹੀਦੀ ਆ। ਜਿਵੇਂ ਸਾਨੂੰ ਸਾਡੇ ਕਈ ਪ੍ਰਚਾਰਕ ਨੇ, ਜਿਵੇਂ ਕਿ ਕਹਤਾ ਸਰੋਵਰਾਂ ਤੇ ਉਂਗਲ ਖੜੀ ਕਰਤੀ ਜੀ, ਨਿਤਨੇਮ ਦੀਆਂ ਬਾਣੀਆਂ ਤੇ ਉਂਗਲ ਖੜੀ ਕਰਤੀ। ਹੋਰ ਵੀ ਕਈ ਸਾਡੇ ਹੈਗੇ ਨੇ, ਕਿਰਪਾਨ ਤੇ ਕਈ ਬੋਲੀ ਜਾਂਦੇ ਨੇ ਜੀ, ਕਿਰਪਾਨ ਤਾਂ ਜਨੇਊ ਆ ਜੀ, ਇਹਦੀ ਕੀ ਲੋੜ ਆ ਹੁਣ ਅੱਜ ਕੱਲ। ਇਹੋ ਜਿਹੇ ਕਈ ਬੰਦੇ ਆ। ਹੁਣ ਕੀ ਉਹ ਖੁਦ ਹੀ ਮੱਤ ਦੇ ਅਕੋਰਡਿੰਗ ਚੱਲਦੇ ਨੇ, ਮਨਮਤੀਏ ਨੇ। ਜਿਸ ਕੌਮ ਦੇ ਵਿੱਚ ਹਜੇ ਘਟੀਆ ਪ੍ਰਚਾਰਕ ਪੈਦਾ ਹੋ ਜਾਣ, ਜੋ ਮਨਮਤ ਦੇ ਅਕੋਰਡਿੰਗ ਚੱਲਣ, ਗੁਰਮਤ ਨੂੰ ਛੱਡ ਦੇਣ, ਪੁਰਾਤਨ ਰੀਤੀ ਰਿਵਾਜਾਂ ਨੂੰ ਛੱਡ ਦੇਣ। ਕਈ ਕਹਿੰਦੇ ਨੇ ਜੀ ਰਿੱਧੀਆਂ ਸਿੱਧੀਆਂ ਦੀ ਗੱਲ ਕਰਦੇ ਹੋ, ਗੁਰੂ ਸਾਹਿਬ ਨੇ ਜੀ ਰੋਟੀ ਦੇ ਵਿੱਚੋਂ ਖੂਨ ਨਹੀਂ ਸੀ ਕੱਢਿਆ, ਦੁੱਧ ਨਹੀਂ ਸੀ ਕੱਢਿਆ, ਇਹ ਹੋ ਹੀ ਨਹੀਂ ਸਕਦਾ। ਇਹ ਬਹੁਤੇ ਪੜ੍ਹੇ ਲਿਖੇ ਕਹਾਉਂਦੇ ਨੇ, 3 ਸਾਲ ਦੇ ਵਿੱਚ ਵਿਦਵਾਨ ਬਣ ਜਾਂਦੇ ਨੇ। ਯਹੂਦੀਆਂ ਦੀ ਫੇਰ ਉਦਾਹਰਨ ਦਊਂਗਾ। ਯਹੂਦੀਆਂ ਦਾ ਇਤਿਹਾਸ ਆ ਕਿ ਜਦੋਂ ਉਹਦਾ ਪੈਗੰਬਰ ਉਹਦੀ ਕੌਮ ਦਾ ਵੱਡੇ ਲੈਵਲ ਤੇ ਘਾਣ ਹੋ ਰਿਹਾ ਸੀ, ਸੈਂਕੜੇ ਸਾਲ ਪੁਰਾਣੀ ਗੱਲ ਆ, 1000 2000 ਸਾਲ ਪੁਰਾਣੀ ਲਗਭਗ, ਪਤਾ ਨਹੀਂ ਕਿੰਨੀ ਗੱਲ ਪੁਰਾਣੀ ਹੈ, ਇਹ ਕਾਫੀ ਜ਼ਿਆਦਾ ਪੁਰਾਣੀ ਗੱਲ ਆ। ਇਸ ਬਣਦੇ ਨਾ ਬਹੁਤੇ ਪੜ੍ਹੇ ਲਿਖੇ ਤਰਕਵਾਦੀ। ਹੁਣ ਗੱਲ ਸੁਣ ਲਓ ਯਹੂਦੀਆਂ ਦੀ, ਆਪਣੀ ਕੌਮ ਦੇ ਜੋ ਮਾਨਤਾਵਾਂ ਹੁੰਦੀਆਂ ਨੇ ਪੁਰਾਣੀਆਂ, ਉਹਨਾਂ ਤੇ ਕਦੇ ਉਂਗਲ ਨਹੀਂ ਚੱਕੀ ਦੀ ਹੁੰਦੀ। ਯਹੂਦੀ ਸਭ ਤੋਂ ਵੱਧ ਨੋਬਲ ਪੁਰਸਕਾਰ ਨੇ ਯਹੂਦੀਆਂ ਦੇ ਕੋਲ, ਸਭ ਤੋਂ ਵੱਧ ਅਮੀਰ ਲੋਕ ਨੇ ਉਹ ਵਰਲਡ ਦੇ ਵਿੱਚ, ਪੜ੍ਹੇ ਲਿਖੇ ਸਭ ਤੋਂ ਵੱਧ ਲੋਕ ਨੇ ਉਹ।
ਉਹਨਾਂ ਦੇ ਪੈਗੰਬਰ ਦੇ ਬਾਰੇ ਇੱਕ ਹੈਗੀ ਆ ਸਟੋਰੀ ਆ, ਸਾਖੀ ਆ ਪੁਰਾਣੀ। ਜਦੋਂ ਉਹਨਾਂ ਦੇ ਕੌਮ ਦਾ ਕਤਲੇਆਮ ਹੋ ਰਿਹਾ ਸੀਗਾ ਤਾਂ ਉਹਨੇ ਕੀ ਕੀਤਾ, ਉਹਨੇ ਰਾਤੋਂ ਰਾਤ ਲੰਘਣ ਦਾ ਪਲਾਨ ਬਣਾਇਆ ਵੀ ਅਸੀਂ ਇੱਥੋਂ ਇਹ ਇਲਾਕੇ ਚੋਂ ਨਿਕਲ ਜਾਈਏ। ਉਹਦੇ ਨਾਲ ਲਗਭਗ 40,000 ਲੋਕ ਸੀਗੇ, ਕਾਫੀ ਜ਼ਿਆਦਾ ਹੋ ਸਕਦਾ ਮੈਂ ਗਣਤੀ ਇੱਧਰ ਉੱਧਰ ਕਰ ਦੇਵਾਂ, ਜਾਣੀ ਮੇਨ ਜੋ ਗੱਲ ਤੁਹਾਨੂੰ ਦੱਸਣ ਜਾ ਰਿਹਾ ਉਹਦੇ ਵੱਲ ਧਿਆਨ ਦਿਓ। ਪੈਗੰਬਰ ਪਹੁੰਚਿਆ ਸਮੁੰਦਰ ਦੇ ਕਿਨਾਰੇ, ਗਾਹਾਂ ਸਮੁੰਦਰ ਆ, ਉਹ ਦਰਿਆ ਜਾਂ ਕੁਝ ਵੀ ਸੀਗਾ, ਬਹੁਤ ਵੱਡਾ ਸਮੁੰਦਰ ਕਿਹਾ ਜਾਂਦਾ ਹੈ ਆਮ ਤੌਰ ਤੇ, ਕੋਈ ਹੋਣਾ ਚੈਨਲ ਹੋਣਾ ਹੈ ਸ਼ਾਇਦ ਦੋ ਧਰਤੀਆਂ ਦੇ ਵਿਚਾਲੇ ਜਿੱਥੇ ਲੰਘਦੀ ਹੈ ਜਗ੍ਹਾ, ਉਹਨੂੰ ਚੈਨਲ ਕਹਿੰਦੇ ਹੁੰਦੇ ਨੇ ਸਮੁੰਦਰ ਦਾ। ਉਹ ਜਗ੍ਹਾ ਸੀਗੀ। ਉਹਨੇ ਉਸ ਸਮੇਂ ਪਰਮਾਤਮਾ ਨੂੰ ਕਿਹਾ ਕਿ ਸਾਡੀ ਮਦਦ ਕਰ। ਤਾਂ ਆਵਾਜ਼ ਆਈ ਵੀ ਤੂੰ ਅੱਗੇ ਵਧ, ਪਾਣੀ ਤੈਨੂੰ ਰਸਤਾ ਛੱਡੂਗਾ। ਉਹਨੇ ਐ ਸੋਟੀ ਲਾਈ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸਮੁੰਦਰ ਸੀ ਭਾਵੇਂ ਦਰਿਆ ਸੀ ਜੋ ਵੀ, ਉਹ ਦੋ ਹਿੱਸਿਆਂ 'ਚ ਪਾਣੀ ਵੰਡਿਆ ਗਿਆ। ਇਹ ਯਹੂਦੀਆਂ ਦੀ ਸਟੋਰੀ ਆ ਪੁਰਾਣੀ। ਤੇ ਪਰ ਹੁਣ ਪਾਣੀ ਦਾ ਦੋ ਹਿੱਸਿਆਂ 'ਚ ਵੰਡਿਆ ਗਿਆ, ਪਰ ਲੋਕ ਆਮ ਸੀਗੇ, ਉਹ ਡਰਦੇ ਸੀ, ਉਹ ਕਹਿੰਦੇ ਵਿੱਚ ਅਸੀਂ ਜਾਵਾਂਗੇ ਤਾਂ ਕਿਤੇ ਸਾਡੇ ਤੇ ਅਸੀਂ ਵਿੱਚ ਨਾ ਆ ਜਾਈਏ ਪਾਣੀ ਦੇ। ਤੇ ਮਗਰੋਂ ਫੌਜ ਆ ਰਹੀ ਸੀ ਹਾਕਮ ਦੀ ਉੱਥੇ ਦੀ, ਉਹਨੂੰ ਵੱਢ ਟੁੱਕ ਕਰਨ ਦੇ ਲਈ ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਯਹੂਦੀ ਜਾ ਰਹੇ ਨੇ। ਤਾਂ ਉਸ ਸਮੇਂ ਉਹਨਾਂ 'ਚ ਇੱਕ ਬੱਚਾ ਸੀ ਛੋਟਾ ਜਿਹਾ, ਬੱਚਾ ਭੱਜ ਕੇ ਜਾ ਵੜਿਆ ਉਹ ਵਿਚਾਲੇ ਰਸਤੇ ਦੇ ਵਿੱਚ ਜੋ ਸਮੁੰਦਰ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀਗਾ। ਉਹ ਜਦੋਂ ਬੱਚਾ ਗਿਆ ਉਹਦੇ ਵਿਚਾਲੇ ਤਾਂ ਲੋਕਾਂ ਦਾ ਵੀ ਹੌਸਲਾ ਹੋਇਆ ਵੀ ਹਾਂ ਲੈ ਵੀ ਇਹ ਤਾਂ ਠੀਕ ਆ, ਇਹ ਬੱਚਾ ਸਹੀ ਸਲਾਮਤ ਆ। ਉਹ ਸਾਰੇ ਜਿੰਨੇ ਵੀ ਸੀਗੇ ਉਹ ਆਪਣੇ ਉਹਦੇ ਨਾਲ ਪੈਗੰਬਰ ਦੇ ਨਾਲ ਉਹ ਪਾਰ ਕਰ ਗਏ ਸਮੁੰਦਰ ਨੂੰ, ਦੂਜੇ ਪਾਸੇ ਪਹੁੰਚ ਗਏ ਉਹਦੇ। ਤੇ ਉਦੋਂ ਬਾਅਦ 'ਚ ਜਦੋਂ ਹਾਕਮ ਦੀ ਉਹਦੀ ਫੌਜ ਆਈ ਉੱਥੇ, ਰਾਜੇ ਦੀ ਜੋ ਵੀ ਸੀਗਾ ਉੱਥੇ ਉਹਦਾ ਕਤਲੇਆਮ ਕਰ, ਉਹ ਮੁੜ ਕੇ ਫੇਰ ਪਾਣੀ ਉਵੇਂ ਮਿਲ ਗਿਆ। ਤੇ ਹੁਣ ਜਦੋਂ ਇਜ਼ਰਾਈਲ ਬਣਿਆ, ਉਹਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਆਪਣਾ ਪਹਿਲਾ ਬੇੜਾ ਤਿਆਰ ਕੀਤਾ। ਉਹ ਕਿਉਂਕਿ ਉਹ ਬੰਦੇ ਜੋ ਸੀਗੇ ਯਹੂਦੀ ਸੀ, ਉਹ ਨਾ ਪੁਰਾਣੇ ਸਮੇਂ ਤੋਂ ਉਹਨਾਂ ਦਾ ਉਹ ਕਾਫੀ ਮਾਹਰ ਰਹੇ ਨੇ ਸਮੁੰਦਰ ਨਾਲ ਰਿਲੇਟਡ ਕਹਿ ਲਓ, ਸੇਲਿੰਗ ਦੇ ਲਈ, ਸੇਲਿੰਗ ਜਿਹੜਾ ਕਹਿੰਦੇ ਨੇ, ਸੇਲਿੰਗ ਉਹਨੂੰ ਕਹਿੰਦੇ ਨੇ ਜੋ ਜਹਾਜ਼ ਚਲਾਉਂਦੇ ਨੇ, ਸਮੁੰਦਰੀ ਜਹਾਜ਼ ਚਲਾਉਂਦੇ ਨੇ, ਕਿਸ਼ਤੀਆਂ ਚਲਾਉਂਦੇ, ਉਹਦੇ ਵਿੱਚ ਬੜੇ ਮਾਹਰ ਸੀ। ਉਹ ਕਹਿੰਦੇ ਵੀ ਸਾਡਾ ਇਹ ਪੁਰਾਤਨ ਵਿਰਸਾ, ਅਸੀਂ ਬੜਾ ਮਾਹਰ ਹੈ ਇਹ ਚੀਜ਼ ਦੇ ਵਿੱਚ, ਅਸੀਂ ਕੋਸ਼ਿਸ਼ ਕਰੀਏ ਇਸ ਨੂੰ ਫਿਰ ਤੋਂ ਸੁਰਜੀਤ ਕਰੀਏ। ਤੇ ਉਹਨੇ ਪਹਿਲਾ ਬੇੜਾ ਬਣਾਉਣਾ ਸੀਗਾ। ਉਹ ਕਹਿੰਦੇ ਠੀਕ ਆ, ਆਪਾਂ ਕਰਾਂਗੇ, ਬੇੜਾ ਬਣਾਵਾਂਗੇ। ਤੇ ਪਹਿਲੇ ਬੇੜੇ ਦਾ ਜੋ ਨਾਮ ਰੱਖਿਆ ਨਾ ਉਹਨਾਂ ਨੇ, ਸਾਡੇ ਲੋਕ ਬਹੁਤੇ ਪੜ੍ਹੇ ਲਿਖੇ ਮੰਨਦੇ ਨੇ, ਕਹਿੰਦੇ ਗੁਰੂ ਸਾਹਿਬ ਨੇ ਜੀ ਉਂਗਲਾਂ ਰੋਟੀਆਂ ਦੇ ਵਿੱਚੋਂ ਖੂਨ ਤੇ ਦੁੱਧ ਨਹੀਂ ਕੱਢਿਆ, ਹੋਈ ਨਹੀਂ ਸਕਦਾ, ਗੁਰੂ ਸਾਹਿਬ ਪੱਥਰ ਨੂੰ ਨਹੀਂ ਰੋਕ ਸਕਦੇ। ਆ ਸਾਡੇ ਬਹੁਤੇ ਕਹਿੰਦੇ ਜੀ ਪੜ੍ਹੇ ਲਿਖੇ ਆ ਅਸੀਂ। ਜਿਹੜੇ ਕੌਮ ਨੋਬਲ ਪੁਰਸਕਾਰ ਸਭ ਤੋਂ ਵੱਧ ਲਈ ਫਿਰਦੀ ਆ, ਸਭ ਤੋਂ ਵੱਧ ਪੜ੍ਹੀ ਲਿਖੀ ਆ, ਇਕਨੋਮੀ ਵਰਲਡ ਦੀ ਉਹਨਾਂ ਤੇ ਡਿਪੈਂਡ ਕਰਦੀ ਆ, ਯਹੂਦੀਆਂ ਤੇ, ਉਹ ਬੰਦਿਆਂ ਨੇ ਉਹ ਬੇੜੇ ਦਾ ਨਾਮ ਜੋ ਰੱਖਿਆ ਨਾ, ਉਹ ਬੱਚੇ ਦੇ ਨਾਂ ਤੇ ਰੱਖਿਆ ਜਿਹੜਾ ਪਹਿਲਾਂ ਸਮੁੰਦਰ ਦੇ ਵਿੱਚ ਸਭ ਤੋਂ ਪਹਿਲਾਂ ਭੱਜ ਕੇ ਵੜਿਆ ਸੀਗਾ, ਰਸਤੇ 'ਚ ਬਣਿਆ ਹੋਇਆ ਸੀਗਾ ਪਾਣੀ ਦੇ ਵਿਚਕਾਰ। ਉਹ ਜੋ ਬੱਚੇ ਦਾ ਨਾਮ ਸੀ ਉਹਨੇ ਬੇੜੇ ਦਾ ਨਾਂ ਉਹਦੇ ਤੇ ਰੱਖਿਆ। ਜੇ ਕੌਮ ਨੇ ਤਰੱਕੀ ਕਰਨੀ ਆ ਤਾਂ ਪੁਰਾਤਨ ਮਾਨਤਾਵਾਂ ਤੇ ਕਦੇ ਉਂਗਲ ਨਹੀਂ ਖੜੀ ਕਰਨੀ, ਕਿੰਤੂ ਨਹੀਂ ਕਰਨਾ, ਸਗੋਂ ਮੰਨੋ।